ਵੀਹ ਸੌ ਪੱਚੀ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਤੀਹ ਸਾਲ ਹੋਏ ਨੇ ਮੇਰੇ ਫਾਦਰ ਸਾਹਿਬ ਦੀ ਨੂੰ, ਤੇ ਕਿਸੇ ਵੀ ਸ਼ਹਾਦ ਸ਼ਹੀਦ ਦੀ ਸੋਚ ਜਾਂ ਉਸ ਚੀਜ਼ ਨੂੰ ਸਥਾਪਿਤ ਕਰਨ ਲਈ ਸਮਾਂ ਲੱਗਦਾ ਹੈ।
ਜੀ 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 ਹਾਂਜੀ।
ਤੇ ਜਿਵੇਂ ਮੈਂ ਕਿਹਾ ਕਿ ਇਹ ਮਾਣ ਵਾਲੀ ਗੱਲ ਹੈ, ਸਿਰਫ ਸਾਡੇ ਲਈ ਨਹੀਂ, ਸਾਰੀ ਕੌਮ ਦੇ ਲਈ ਮਾਣ ਵਾਲੀ ਗੱਲ ਹੈ, ਕਿਉਂਕਿ ਇਕੱਲਾ ਜਸਵੰਤ ਸਿੰਘ ਖਾਲੜਾ ਇੱਕ ਇੱਕ ਬੰਦਾ ਨਹੀਂ ਹੈਗਾ, ਉਹਦੇ ਨਾਲ ਇੱਕ ਪੂਰੀ ਲੈਗੇਸੀ ਹੈ, ਉਹਦੇ ਨਾਲ ਪੂਰੀ ਕੌਮ ਖੜ੍ਹੀ ਹੈ।
ਹੂੰ ਸਾਰਿਆਂ ਲਈ ਹੂੰ ਇੱਕ ਥਾਟ ਆ। ਹਾਂਜੀ। ਜਿਹੜੀਆਂ ਲਾਸ਼ਾਂ ਦੇ ਉਹ ਖੈਰ ਖਵਾਹ ਬਣੇ, ਜਿਹੜੀਆਂ ਅਣਪਛਾਤੀਆਂ ਲਾਸ਼ਾਂ ਦੇ, ਕਦੇ ਲੱਗਦਾ ਹੈ ਕਿ ਕਦੇ ਉੱਥੋਂ ਦੇ ਸਿਸਟਮ ਨੇ ਕਦੇ ਉਸ ਮਸਲੇ ਨੂੰ ਇਨਸਾਫ ਤਾਂ ਦੇਣਾ ਬਹੁਤ ਦੂਰ ਹੁੰਦਾ, ਕਦੇ ਉਹਨੂੰ ਐਡਰੈਸ ਤੱਕ ਛੋਹਣ ਦੀ ਵੀ ਕੋਸ਼ਿਸ਼ ਕਦੇ ਕੀਤੀ ਹੋਵੇ?
ਦੇਖੋ, ਮੈਂ ਨਾ ਇੱਕ ਦਿਨ ਪੜ੍ਹਦੀ ਸੀਗੀ ਕਿ ਇਨਸਾਫ ਦਾ ਸ਼ਬਦਾਵਲੀ ਅਰਥ ਜਿਹੜਾ ਹੁੰਦਾ ਹੈ ਉਹ ਸੱਚ ਤੇ ਝੂਠ ਦੇ ਨਿਤਾਰੇ ਦਾ ਹੁੰਦਾ ਹੈ।
ਜੀ ਜੀ
ਜਿਹੜਾ ਇਹ ਪੁਆਇੰਟ ਆ ਕਿ ਜਸਵੰਤ ਸਿੰਘ ਖਾਲੜਾ ਨੇ ਜੋ ਚੀਜ਼ਾਂ, ਜੋ ਕੇਸ ਹਾਈਲਾਈਟ ਕੀਤੇ ਸੀਗੇ, ਉਹ ਉਹਦਾ ਜਿਹੜਾ ਨਿਤਾਰਾ ਹੈ ਸੱਚ ਝੂਠ ਦਾ, ਉਹ ਹੋ ਚੁੱਕਾ ਹੈ।
ਹੂੰ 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 ਜੀ ਜੀ
ਤੇ ਉੱਥੋਂ ਦੀਆਂ ਸਰਕਾਰਾਂ ਨੇ, ਭਾਵੇਂ ਜੇ ਆਪਾਂ ਕੰਪਨਸੇਸ਼ਨ ਦੀ ਗੱਲ ਕਰੀਏ ਤਾਂ ਉਹ ਡੇਢ ਡੇਢ ਲੱਖ, ਪੌਣੇ ਦੋ ਲੱਖ ਕੁਛ ਵੀ ਨਹੀਂ ਹੁੰਦੀ, ਪਰ ਐਟਲੀਸਟ ਇਹ ਚੀਜ਼ ਸਾਬਤ ਹੋ ਚੁੱਕੀ ਹੈ ਕਿ ਜੋ ਖਾਲੜਾ ਕਹਿੰਦਾ ਸੀ ਉਹ ਸੱਚ ਸੀ, ਤੇ ਉਹ ਸਾਰਾ ਕੁਝ ਪੰਜਾਬ ਦੇ ਵਿੱਚ ਇੱਕ ਨਸਲਕੁਸ਼ੀ ਦੇ ਰੂਪ ਵਿੱਚ ਸਿੱਖਾਂ ਦੇ ਨਾਲ ਕੀਤਾ ਗਿਆ।
ਨਹੀਂ ਹੁੰਦੀ ਬਿਲਕੁਲ। ਹਾਂਜੀ। ਹੂੰ
ਜਿਹੜੀ ਸ਼ਮਸ਼ਾਨ ਦੀ ਸ਼ਾਂਤੀ ਹੁੰਦੀ ਹੈ ਉਹ ਸ਼ਾਂਤੀ ਨਹੀਂ ਹੁੰਦੀ।
ਨਹੀਂ ਹੁੰਦੀ, ਬਿਲਕੁਲ ਸਹੀ
ਅਸੀਂ ਸ਼ਮਸ਼ਾਨ ਘਾਟ ਦੀ ਸ਼ਾਂਤੀ ਨਹੀਂ ਚਾਹੁੰਦੇ ਪੰਜਾਬ ਦੇ ਵਿੱਚ।
ਜੀ, ਬਿਲਕੁਲ ਸਹੀ।
ਅੱਜ ਤੱਕ ਵੀ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਹੈ ਉਹ ਸ਼ਮਸ਼ਾਨ ਘਾਟ ਦੀ ਸ਼ਾਂਤੀ ਹੈ, ਚਾਹੇ ਪਹਿਲਾਂ ਸਾਡੇ ਜਿਹੜੀ ਜਵਾਨੀ ਹੈ ਉਹ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਅੱਜ ਇੱਕ ਬਹੁਤ ਇਤਿਹਾਸਕ ਪਲ ਆ, ਆਪਾਂ ਫਰੈਜ਼ਨੋ ਦੇ ਵਿੱਚ ਖੜ੍ਹੇ ਹਾਂ ਤੇ ਫਰੈਜ਼ਨੋ ਦੇ ਵਿੱਚ ਅੱਜ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਨਾਂ ਤੇ ਭਾਈ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਜਿਹੜਾ ਉਹਦੀ ਓਪਨਿੰਗ ਹੋਈ ਆ। ਇਤਿਹਾਸਕ ਪਲ ਨੇ, ਸੱਤ ਸਮੁੰਦਰਾਂ ਪਾਰ ਸਿੱਖ ਪੰਥ ਦੇ ਇੱਕ ਮਹਾਨ ਸ਼ਹੀਦ ਨੂੰ ਐਡਾ ਵੱਡਾ ਰੁਤਬਾ ਜਿਹੜਾ ਉਹ ਦਿੱਤਾ ਗਿਆ। ਉਹਨਾਂ ਦੀ ਸੁਪੁੱਤਰੀ ਨਵਕਿਰਨ ਕੌਰ ਖਾਲੜਾ ਜੀ ਆਪਣੇ ਨਾਲ ਨੇ ਤੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਭੈਣ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਆਪਾਂ ਬਹੁਤ ਵਾਰ ਮਿਲੇ ਹਾਂ, ਗੱਲਾਂ ਬਾਤਾਂ ਹੁੰਦੀਆਂ ਨੇ। ਖਾਲੜਾ ਪਾਰਕ ਦੇ ਵਿੱਚ ਵੀ ਆਪਾਂ ਇੱਕ ਵਾਰੀ ਇੰਟਰਵਿਊ ਕੀਤੀ ਸੀ ਤੇ ਉਦੋਂ ਵੀ ਤੁਸੀਂ ਭਾਵੁਕ ਸੀਗੇ ਕਿ ਉਹਨਾਂ ਦੇ ਨਾਮ ਤੇ ਅੱਜ ਪਾਰਕ ਬਣਿਆ। ਉਸ ਤੋਂ ਵੀ ਇੱਕ ਕਦਮ ਹੋਰ ਅੱਗੇ ਪੁੱਟਦੇ ਹਾਂ, ਫਰੈਜ਼ਨੋ ਦੇ ਵਿੱਚ ਉਹਨਾਂ ਦੇ ਨਾਮ ਤੇ ਸਕੂਲ ਬਣਿਆ। ਅੱਜ ਕਾਫੀ ਭਾਵੁਕ ਪਲ ਹੋਣਾ ਜਦੋਂ ਉਹਨਾਂ ਦਾ ਨਾਮ ਲਿਆ ਜਾ ਰਿਹਾ ਸੀ, ਜਦੋਂ ਰੀਬਨ ਕੱਟਿਆ ਜਾ ਰਿਹਾ।
ਹਾਂਜੀ, ਭਾਵੁਕ ਵੀ ਸੀਗਾ ਪਰ ਮਾਣ ਵਾਲਾ ਪਲ ਸੀਗਾ ਕਿ ਜਿਹੜਾ ਤੀਹ ਸਾਲ ਇਹ ਵੀਹ ਸੌ ਪੱਚੀ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਤੀਹ ਸਾਲ ਹੋਏ ਨੇ ਮੇਰੇ ਫਾਦਰ ਸਾਹਿਬ ਦੀ ਨੂੰ, ਤੇ ਕਿਸੇ ਵੀ ਸ਼ਹਾਦ ਸ਼ਹੀਦ ਦੀ ਸੋਚ ਜਾਂ ਉਸ ਚੀਜ਼ ਨੂੰ ਸਥਾਪਿਤ ਕਰਨ ਲਈ ਸਮਾਂ ਲੱਗਦਾ ਹੈ।
ਮਾਣ। ਹੂੰ ਜੀ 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 ਹਾਂਜੀ।
ਤੇ ਤੀਹ ਸਾਲਾਂ ਦੇ ਵਿੱਚ ਅੱਜ ਅਸੀਂ ਇਹਨਾਂ ਰਿਜ਼ਲਟਸ 'ਤੇ ਪਹੁੰਚੇ ਹਾਂ ਕਿ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਸਰਕਾਰਾਂ ਨੇ ਜਾਂ ਵਿਦੇਸ਼ਾਂ ਦੇ ਵਿੱਚ ਆਪਣੇ ਜਿਹੜੇ ਬੱਚੇ ਵੱਡੇ ਹੋ ਰਹੇ ਨੇ ਉਹ ਉਹ ਯਾਦਗਾਰਾਂ ਬਣਾ ਰਹੇ ਨੇ।
ਥੋਟ ਦੇ ਲੋਕ ਨੇ। ਹਾਂਜੀ ਬਿਲਕੁਲ ਜੀ ਜੀ
ਇਹਦੇ ਵਿੱਚ ਅਸੀਂ ਸਿਰਫ ਤੇ ਸਿਰਫ ਵਿਦਇਨ ਕਮਿਊਨਿਟੀ ਯਾਦਗਾਰਾਂ ਨਹੀਂ ਹੋਣੇ, ਇਹ ਜਿੱਥੇ ਅਸੀਂ ਵੱਸਦੇ ਹਾਂ, ਜਿਨ੍ਹਾਂ ਦੇਸ਼ਾਂ 'ਚ, ਜਿਨ੍ਹਾਂ ਸੁਸਾਇਟੀਆਂ ਦੇ ਵਿੱਚ, ਉੱਥੇ ਜਿਹੜੀ ਹੈ ਇਹ, ਮੈਂ ਕਹੂੰਗੀ ਕਿ ਫਰੈਜ਼ਨੋ ਨੇ ਪਹਿਲਾਂ ਵੀ ਨੰਬਰ ਲਿਆ ਸੀ ਦੁਨੀਆ ਦੇ ਵਿੱਚ, ਪਹਿਲੀ ਵਾਰ ਕੁਛ ਇੱਕ ਪਾਰਕ ਬਣਿਆ ਸੀਗਾ ਸਿਟੀ ਵੱਲੋਂ, ਤੇ ਅੱਜ ਉਸੇ ਸ਼ਹਿਰ ਦੇ ਵਿੱਚ ਫੇਰ ਜਿਹੜਾ ਹੈ ਉਹ ਸਕੂਲ ਬਣਿਆ ਹੈ।
ਹੂੰ ਹੂੰ ਬਿਲਕੁਲ ਪਹਿਲਾ ਵਾਰ। ਹੂੰ ਹੂੰ ਜੀ ਜੀ ਜੀ। ਤੁਸੀਂ ਗੱਲਬਾਤ ਕਰ ਰਹੇ ਸੀ ਜਦੋਂ ਤੁਸੀਂ ਦੱਸ ਰਹੇ ਸੀ ਦੋ ਹਜ਼ਾਰ ਨੌ ਦੇ ਵਿੱਚ ਤੁਸੀਂ ਇੱਥੇ ਉਤਰੇ ਸੀ, ਆਏ ਸੀ ਫਰੈਜ਼ਨੋ ਦੇ ਵਿੱਚ, ਫਰੈਜ਼ਨੋ ਸਟੇਟ ਤੋਂ ਤੁਸੀਂ ਮਾਸਟਰਸ ਕੀਤੀ ਆ।
ਉਦੋਂ ਕਦੇ ਖਿਆਲ ਆਇਆ ਸੀਗਾ ਵੀ ਪਾਪਾ ਨੂੰ, ਫਾਦਰ ਸਾਹਿਬ ਨੂੰ ਇੱਥੇ ਇਸ ਕਮਿਊਨਿਟੀ ਦੇ ਵਿੱਚ ਐਡਾ ਵੱਡਾ ਰੁਤਬਾ ਹਾਸਲ ਹੋਊਗਾ? ਕਿਉਂਕਿ ਉਹਨਾਂ ਦੇ ਨਾਮ ਤੋਂ ਤਾਂ ਕੋਈ ਅਣਜਾਣ ਨਹੀਂਗਾ, ਉਹਨਾਂ ਦੇ ਘਾਲਣਾ ਤੋਂ ਆਪਾਂ ਸਾਰੇ ਹਾਂ, ਪਰ ਇੱਕ ਸ਼ਹੀਦ ਨੂੰ ਇੱਕ ਸਮਾਜ ਦੇ ਵਿੱਚ, ਉਹ ਸਮਾਜ ਜਿਹੜਾ ਉਹਨਾਂ ਉਸ ਇਤਿਹਾਸ ਤੋਂ ਵੀ ਜਾਣੂ ਨਹੀਂਗਾ, ਉੱਥੇ ਰੁਤਬਾ ਦੇਣਾ ਮੇਰੇ ਖਿਆਲ ਬਹੁਤ ਵੱਡੀ ਗੱਲ ਆ।
ਹਾਂਜੀ, ਬਿਲਕੁਲ। ਦੋ ਹਜ਼ਾਰ ਨੌ 'ਚ ਜਦੋਂ ਅਸੀਂ ਆਏ, ਮੈਂ ਇੱਥੇ ਆਈ ਸੀ, ਉਦੋਂ ਮੈਂ ਇੱਕਦਮ ਤਾਂ ਪਬਲਿਕ ਲਾਈਫ ਦੇ ਵਿੱਚ ਵੀ ਨਹੀਂ ਸੀ ਆਈ ਕਿਉਂਕਿ ਮੈਂ ਪੜ੍ਹ ਰਹੀ ਸੀਗੀ।
ਨਹੀਂ, ਹਾਂਜੀ। ਹੂੰ ਹੂੰ
ਪਰ ਜਦੋਂ ਮੈਂ ਇੰਟਰੈਕਟ ਕਰਨਾ ਸ਼ੁਰੂ ਕੀਤਾ ਜੈਕਾਰਾ ਮੂਵਮੈਂਟ 'ਤੇ, ਨੈਨਦੀਪ ਸਿੰਘ ਹੋਰੇ ਅਤੇ ਹੋਰ ਇੱਥੇ ਮੇਰੀਆਂ ਦੋ ਤਿੰਨ ਸਹੇਲੀਆਂ ਵੀ ਜਿਹੜੀਆਂ ਬਣੀਆਂ, ਤਾਂ ਮੈਨੂੰ ਇਹ ਅਹਿਸਾਸ ਹੋ ਗਿਆ ਸੀਗਾ ਕਿ ਇਹ ਬੱਚੇ ਮੇਰੇ ਫਾਦਰ ਸਾਹਿਬ ਦੀ ਸੋਚ ਦੇ ਨਾਲ ਬਹੁਤ ਡੂੰਘੇ ਤਰੀਕੇ ਨਾਲ ਜੁੜੇ ਹੋਏ ਨੇ ਅਤੇ ਇਹਨਾਂ ਦੇ ਜਿਹੜੀਆਂ ਫੀਲਿੰਗਸ ਆ ਅਤੇ ਇਹਨਾਂ ਦੀ ਜਿਹੜੀ ਕਮਿਟਮੈਂਟ ਆ, ਉਹ ਬਹੁਤ ਡੂੰਘੀ ਆ ਅਤੇ ਇਹ ਕੁਛ ਨਾ ਕੁਛ ਜ਼ਰੂਰ ਕਰਨਗੇ।
ਹੂੰ ਹੂੰ ਜੁੜੇ ਹੋਏ ਕਿਆ ਸਹੀ। ਜੀ ਜੀ।
ਉਦੋਂ ਵੀ ਕਈ ਵਾਰ ਨੈਨਦੀਪ ਸਿੰਘ ਹੋਰੇ ਜਾਂ ਹੋਰ ਉਹ ਕਹਿੰਦੇ ਹੁੰਦੇ ਸੀ ਕਿ ਅਸੀਂ ਮੇਨ ਸਟਰੀਮ ਦੇ ਵਿੱਚ ਕੁਛ ਨਾ ਕੁਛ ਰੱਖਣਾ ਚਾਹੁੰਦੇ ਹਾਂ ਜਿਹੜਾ ਵੀ ਜਸਵੰਤ ਸਿੰਘ ਖਾਲੜਾ ਦੇ ਨਾਮ 'ਤੇ ਹੋਵੇ, ਅਤੇ ਸਮਾਂ ਲੱਗਦਾ ਹੈ।
ਕਰਨਾ ਚਾਹੁੰਦੇ ਹਾਂ, ਹਾਂਜੀ। ਜੀ ਜੀ।
ਉਹ ਹੌਲੀ ਹੌਲੀ ਜਿਹੜੀ ਇਹ ਬਹੁਤ ਜ਼ਰੂਰੀ ਹੈ ਸਾਡੀ ਕਮਿਊਨਿਟੀ ਲਈ ਕਿ ਪਹਿਲੀ ਜਨਰੇਸ਼ਨ ਆ ਕੇ ਮਿਹਨਤ ਕਰਦੀ ਹੈ, ਪੈਸੇ ਕਮਾਉਂਦੀ ਹੈ, ਪਰ ਜਿਹੜੀ ਦੂਜੀ ਜਨਰੇਸ਼ਨ ਹੈ ਉਹਦਾ ਸਿਸਟਮ ਦੇ ਵਿੱਚ ਵੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿੰਨੀ ਦੇਰ ਤੱਕ ਤੁਸੀਂ ਗਵਰਨਮੈਂਟ ਦੇ ਏਜੰਸੀਆਂ ਦੇ ਵਿੱਚ ਵੜਦੇ ਨਹੀਂ ਹੈਗੇ ਹੋ, ਉਨੀ ਦੇਰ ਤੱਕ ਤੁਸੀਂ ਕੋਈ ਚੇਂਜ ਨਹੀਂ ਲਿਆ ਸਕਦੇ।
ਹੂੰ ਹੂੰ ਬਿਲਕੁਲ। ਵੜਦੇ ਨਹੀਂ ਹੈਗੇ, ਹਾਂਜੀ।
ਤੁਸੀਂ ਸਿਰਫ ਗੱਲਾਂ ਕਰ ਸਕਦੇ ਹੋ ਸਟੇਜਾਂ 'ਤੇ, ਪਰ ਉਹਦਾ ਕੋਈ ਸਬਸਟੈਂਸ਼ੀਅਲ ਇੰਪੈਕਟ ਨਹੀਂ ਪੈਣਾ।
ਹੂੰ ਹੂੰ ਹੂੰ
ਅਤੇ ਆਈ ਥਿੰਕ ਨੈਨਦੀਪ ਸਿੰਘ ਹੋਰਾਂ ਨੇ ਇਹ ਚੀਜ਼ ਪ੍ਰੂਵ ਕਰਕੇ ਦਿਖਾਈ ਹੈ ਕਿ you need to be on the table ਅਤੇ ਤਾਂ ਕਿ ਤੁਸੀਂ ਡਿਸੀਜਨਸ ਜਿਹੜੇ ਆ ਉਹ ਕਰਵਾ ਸਕੋ, ਲੋਕਾਂ ਨੂੰ ਆਪਣੀ ਗੱਲ ਸਮਝਾ ਸਕੋ।
ਨਹੀਂ ਪੈਂਦਾ। ਹੂੰ ਹੂੰ ਸਮਝਾ ਸਕੋ, ਬਿਲਕੁਲ ਜੀ। ਸੋ ਇਹ ਅੱਜ ਜਦੋਂ ਜਦ ਪਹਿਲੀ ਵਾਰੀ ਤੁਹਾਨੂੰ ਕਦੋਂ ਪਤਾ ਲੱਗਿਆ ਸੀਗਾ ਕਿ ਉਹਨਾਂ ਦੇ ਨਾਮ ਤੇ ਸਕੂਲ ਇਸ ਤਰ੍ਹਾਂ ਬਣ ਰਿਹਾ?
ਦੋ ਤਿੰਨ ਸਾਲ ਪਹਿਲਾਂ ਨੈਨਦੀਪ ਸਿੰਘ ਹੋਰਾਂ ਨੇ ਗੱਲ ਕੀਤੀ ਸੀ ਕਿ ਅਸੀਂ ਟਰਾਈ ਕਰਾਂਗੇ, ਅਤੇ ਪਰ ਹਾਲੇ ਉਦੋਂ ਤਾਂ ਸਿਰਫ ਇੱਕ ਆਈਡੀਆ ਸੀਗਾ।
ਅੱਛਾ, ਠੀਕ ਹੈ। ਹੂੰ ਹੂੰ
ਅਤੇ I think last year ਫਿਰ ਜਦੋਂ ਕਾਫੀ ਇਸ ਚੀਜ਼ ਦੀ ਜਿਹੜੀ ਡਿਸਕਸ਼ਨ ਉਹਨਾਂ ਦੀ ਆਪਦੀ ਅੰਦਰ ਹੋ ਹੋ ਰਹੀ ਸੀਗੀ, ਉਦੋਂ ਉਹਨਾਂ ਨੇ ਸਾਨੂੰ ਥੋੜ੍ਹੀ ਅਪਡੇਟ ਦਿੱਤੀ ਸੀਗੀ।
ਹਾਂਜੀ, ਉਹ ਚੱਲੀ ਜਾਂਦੀ ਸੀ। ਹੂੰ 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 ਹੂੰ
ਅਤੇ I think ਬਾਅਦ 'ਚ ਫਿਰ ਜਦੋਂ ਅਨਾਉਂਸਮੈਂਟ ਆਈ ਸੀਗੀ ਕਿ ਸਕੂਲ ਦੇ ਹੋ ਗਿਆ ਹੈ ਨਾਮ, ਉਸ ਤੋਂ ਹਫ਼ਤਾ ਕੁ ਪਹਿਲਾਂ ਜਿਵੇਂ ਨੈਨਦੀਪ ਸਿੰਘ ਹੋਰਾਂ ਨੇ ਫੋਨ ਕਰਕੇ ਕਿਹਾ ਸੀਗਾ ਕਿ ਮੈਂ ਪ੍ਰਪੋਜ਼ ਕਰਨਾ ਹੈ ਅਤੇ ਮੋਸਟ ਲਾਈਕਲੀ ਦੇਖੋ ਕੀ ਰਿਜ਼ਲਟ ਨਿਕਲਦੇ ਆ, ਅਤੇ ਪੋਜ਼ੀਟਿਵ ਹੀ ਆਏ ਸੀਗੇ।
ਹਾਂਜੀ। ਜੀ ਬਿਲਕੁਲ। ਸੋ ਅ, ਜਦੋਂ ਰੀਬਨ ਕੱਟਿਆ ਜਾ ਰਿਹਾ ਸੀਗਾ, ਅ, ਕਾਫੀ ਵੱਡੀ ਸੰਗਤ ਗਿਣਤੀ ਦੇ ਵਿੱਚ ਮੌਜੂਦ ਸੀਗੀ, ਅ, ਉਦੋਂ ਕੀ ਚੱਲ ਰਿਹਾ ਸੀ ਦਿਮਾਗ ਦੇ ਵਿੱਚ? ਕਾਫੀ ਭਾਵੁਕ ਸੀਗਾ ਪਲ, ਯਾਦ ਆ ਰਿਹਾ ਹੋਣਾ ਬਹੁਤ ਕੁਝ।
I think ਭਾਵੁਕ ਤਾਂ ਚਲੋ ਹੁੰਦਾ, ਪਰ ਜਿਵੇਂ ਮੈਂ ਕਿਹਾ ਕਿ ਇਹ ਮਾਣ ਵਾਲੀ ਗੱਲ ਹੈ, ਸਿਰਫ ਸਾਡੇ ਲਈ ਨਹੀਂ, ਸਾਰੀ ਕੌਮ ਦੇ ਲਈ ਮਾਣ ਵਾਲੀ ਗੱਲ ਹੈ, ਕਿਉਂਕਿ ਇਕੱਲਾ ਜਸਵੰਤ ਸਿੰਘ ਖਾਲੜਾ ਇੱਕ ਇੱਕ ਬੰਦਾ ਨਹੀਂ ਹੈਗਾ, ਉਹਦੇ ਨਾਲ ਇੱਕ ਪੂਰੀ ਲੈਗੇਸੀ ਹੈ, ਉਹਦੇ ਨਾਲ ਪੂਰੀ ਕੌਮ ਖੜ੍ਹੀ ਹੈ।
ਹੂੰ ਹੂੰ ਸਾਰਿਆਂ ਲਈ ਜੀ। ਹੂੰ ਇੱਕ ਥੋਟ ਆ, ਹਾਂਜੀ।
ਅਤੇ ਉਸ ਉਹ ਸਾਰਾ ਜਿਹੜਾ ਉਸ ਚੀਜ਼ ਦੇ ਵਿੱਚੋਂ ਜੋ ਤੀਹ ਸਾਲਾਂ ਦਾ ਸੰਘਰਸ਼ ਲੜਿਆ ਗਿਆ, ਉਹਦੇ ਉਹਦਾ ਕਲੋਜ਼ਰ ਜਾਂ ਤੁਸੀਂ ਕਹਿ ਲਓ ਵੀ ਉਹਦਾ ਜਿਹੜਾ ਰਿਵਾਰਡ ਹੈ, ਉਹ ਮਿਲਦਾ ਜਾਪਦਾ ਹੈ ਜਦੋਂ ਇਹੋ ਜਿਹੇ ਕੰਮ ਹੁੰਦੇ ਨੇ, ਅਤੇ ਬਹੁਤ ਖੁਸ਼ੀ ਵਾਲੀ ਗੱਲ ਹੈ।
ਹੂੰ ਹੂੰ ਹਾਂਜੀ। ਹੂੰ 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 ਹਾਂਜੀ।
ਅਤੇ ਅਸੀਂ ਜਿੰਨਾ ਵੀ ਅਸੀਂ ਕਹਾਂਗੇ ਕਿ ਜੇ ਔਖੇ ਸੌਖੇ ਦਿਨ ਆਏ ਵੀ ਸੀਗੇ ਉਹਨਾਂ ਟਾਈਮਾਂ 'ਤੇ, ਹੁਣ ਉਹ ਚੀਜ਼ਾਂ ਜਿਹੜੀਆਂ ਵਰਥ it ਲੱਗਦੀਆਂ ਹੈ ਕਿ ਜੇ ਅਸੀਂ ਉਹ ਟਾਈਮ ਦੇਖਿਆ ਅਤੇ ਅੱਜ ਇਹ ਤਾਂ ਹੀ ਇਸ ਮੰਜ਼ਿਲ ਤੱਕ ਅਸੀਂ ਪਹੁੰਚ ਸਕੇ।
ਹਾਂ ਹਾਂਜੀ ਲੱਗਦੀਆਂ, ਹਾਂਜੀ। ਹਾਂਜੀ, ਜਿਹੜੀਆਂ ਲਾਸ਼ਾਂ ਦੇ ਉਹ ਖੈਰ ਖਵਾਹ ਬਣੇ, ਜਿਹੜੀਆਂ ਅਣਪਛਾਤੀਆਂ ਲਾਸ਼ਾਂ ਦੇ, ਕਦੇ ਲੱਗਦਾ ਕਿ ਕਦੇ ਉੱਥੋਂ ਦੇ ਸਿਸਟਮ ਨੇ ਕਦੇ ਉਸ ਮਸਲੇ ਨੂੰ ਇਨਸਾਫ ਤਾਂ ਦੇਣਾ ਬਹੁਤ ਦੂਰ ਹੁੰਦਾ, ਕਦੇ ਉਹਨੂੰ ਐਡਰੈਸ ਤੱਕ ਛੂਹਣ ਦੀ ਵੀ ਕੋਸ਼ਿਸ਼ ਕਦੇ ਕੀਤੀ ਹੋਵੇ?
ਦੇਖੋ, ਮੈਂ ਨਾ ਇੱਕ ਦਿਨ ਪੜ੍ਹਦੀ ਸੀਗੀ ਕਿ ਇਨਸਾਫ ਦਾ ਸ਼ਬਦਾਵਲੀ ਅਰਥ ਜਿਹੜਾ ਹੁੰਦਾ ਹੈ, ਉਹ ਸੱਚ ਤੇ ਝੂਠ ਦੇ ਨਿਤਾਰੇ ਦਾ ਹੁੰਦਾ ਹੈ।
ਜੀ ਜੀ।
ਸੋ ਜਿਹੜਾ ਸਜ਼ਾ ਦਾ ਪੱਖ ਹੈ, ਇਹ ਲੇਟਰ ਔਨ ਹੁੰਦਾ ਹੈ। ਸਜ਼ਾ ਜਿਹੜੇ ਦੇਣ ਵਾਲੇ ਹੁੰਦੇ ਆ, ਜੇ ਉਹ ਤੁਹਾਡੇ ਰੁਕ ਸਰ ਹੋਣ ਤਾਂ ਉਹ ਸਜ਼ਾ ਦੇਣਗੇ।
ਹੂੰ ਹੂੰ
ਪਰ ਜਿਹੜਾ ਇਹ ਪੁਆਇੰਟ ਆ ਕਿ ਜਸਵੰਤ ਸਿੰਘ ਖਾਲੜਾ ਨੇ ਜੋ ਚੀਜ਼ਾਂ, ਜੋ ਕੇਸ ਹਾਈਲਾਈਟ ਕੀਤੇ ਸੀਗੇ, ਉਹ ਉਹਦਾ ਜਿਹੜਾ ਨਿਤਾਰਾ ਹੈ ਸੱਚ ਝੂਠ ਦਾ, ਉਹ ਹੋ ਚੁੱਕਾ ਹੈ।
ਹੂੰ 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 ਜੀ ਜੀ।
ਅਤੇ ਉੱਥੋਂ ਦੀਆਂ ਸਰਕਾਰਾਂ ਨੇ, ਭਾਵੇਂ ਜੇ ਆਪਾਂ ਕੰਪਨਸੇਸ਼ਨ ਦੀ ਗੱਲ ਕਰੀਏ ਤਾਂ ਉਹ ਡੇਢ ਡੇਢ ਲੱਖ, ਪੌਣੇ ਦੋ ਲੱਖ ਕੁਛ ਵੀ ਨਹੀਂ ਹੁੰਦੀ, ਪਰ ਐਟਲੀਸਟ ਇਹ ਚੀਜ਼ ਸਾਬਤ ਹੋ ਚੁੱਕੀ ਹੈ ਕਿ ਜੋ ਖਾਲੜਾ ਕਹਿੰਦਾ ਸੀ ਉਹ ਸੱਚ ਸੀ, ਅਤੇ ਉਹ ਸਾਰਾ ਕੁਛ ਪੰਜਾਬ ਦੇ ਵਿੱਚ ਇੱਕ ਨਸਲਕੁਸ਼ੀ ਦੇ ਰੂਪ ਵਿੱਚ ਸਿੱਖਾਂ ਦੇ ਨਾਲ ਕੀਤਾ ਗਿਆ।
ਨਹੀਂ ਹੁੰਦੀ, ਬਿਲਕੁਲ। ਹਾਂਜੀ। ਹੂੰ। ਅੱਜ ਵੀ ਤੀਹ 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 ਸਾਲਾਂ ਬਾਅਦ ਆਪਾਂ ਦੇਖਦੇ ਹਾਂ ਖਬਰਾਂ ਦੇ ਰੂਪ ਦੇ ਵਿੱਚ ਮੋਹਾਲੀ ਦੀ ਕੋਰਟ, ਫਲਾਨੀ ਕੋਰਟ, ਉਹਨੇ ਕੋਈ ਬੰਦਾ ਜਿਹੜਾ ਉਹਨੂੰ ਦੋਸ਼ੀ ਕਰਾਰ ਦਿੱਤਾ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ, ਕਈ ਤਾਂ ਮਰ ਵੀ ਗਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਸੋ ਉਹ ਜਿਹੜੀ ਗੱਲ ਅੱਜ ਤੋਂ ਉਹਨਾਂ ਨੇ ਬੀੜਾ ਤਕਰੀਬਨ ਪੈਂਤੀ ਸਾਲ ਪਹਿਲਾਂ ਚੁੱਕਿਆ ਸੀਗਾ, ਅੱਜ ਅਦਾਲਤੀ ਦੇ ਫੈਸਲੇ ਦੇ ਰੂਪ ਦੇ ਵਿੱਚ ਵੀ ਆਪਣੇ ਸਾਹਮਣੇ ਆਉਂਦਾ ਵੀ ਉਹ ਕਿੱਡੀ ਵੱਡੀ ਜਦੋਜਹਿਦ ਨੂੰ ਲੈ ਕੇ ਤੁਰੇ ਸਨ।
ਹਾਂਜੀ, ਮੈਂ ਕਹੂੰਗੀ ਇਹਦੇ 'ਚ ਬਹੁਤ ਵੱਡੀ ਟੀਮ ਦਾ ਕੰਮ ਹੁੰਦਾ ਹੈ।
ਹਾਂਜੀ।
ਸਾਡੇ ਵਕੀਲ ਸੀਗੇ ਰਾਜਵਿੰਦਰ ਸਿੰਘ ਬੈਂਸ, ਜਸਟਿਸ ਅਜੀਤ ਸਿੰਘ ਬੈਂਸ ਦੇ ਬੇਟੇ।
ਜੀ ਜੀ।
ਉਹਨਾਂ ਦੀ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਹੈ ਪੰਜਾਬ ਦੇ ਵਿੱਚ, ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਹੈ, ਜਿਨ੍ਹਾਂ ਨੇ ਇੰਨੇ ਸਾਲਾਂ ਤੋਂ ਇਹਨਾਂ ਪਰਿਵਾਰਾਂ ਦੇ ਨਾਲ ਜਿਹੜੇ ਆ ਉਹ ਕੇਸ ਜਿਹੜੇ ਲੜਨ ਦੀ ਤਹੱਈਆ ਕੀਤਾ ਸੀ ਅਤੇ ਉਹ ਲੜਦੇ ਵੀ ਆਏ ਆ।
ਹੂੰ ਹੂੰ ਲੜੇ। ਹੂੰ ਜੀ।
ਅਤੇ ਅੱਜ ਜਿਹੜੇ ਕੁਛ ਚੁਣਿੰਦਾ ਕੇਸ ਜਿਹੜੇ ਪਰਿਵਾਰ ਹਿੰਮਤ ਵਾਲੇ ਸੀ, ਜਿਨ੍ਹਾਂ ਨੇ ਸਬੂਤ ਸਾਂਭ ਕੇ ਰੱਖੇ ਸੀ ਅਤੇ ਗਵਾਹੀਆਂ ਦੇਣ ਵਾਲੇ ਸੀ, ਉਹਨਾਂ ਦੇ ਵਿੱਚ ਸਜ਼ਾਵਾਂ ਹੋ ਰਹੀਆਂ।
ਹਾਂਜੀ ਹਾਂਜੀ। ਹੂੰ ਹੂੰ ਹੋ ਰਹੀਆਂ।
ਇਹ ਬਾਰ-ਬਾਰ ਇਹ ਪੁਆਇੰਟ ਪ੍ਰੂਵ ਕਰ ਰਿਹਾ ਕਿ ਇਹ ਕੁਛ ਕੇਸ ਜਿਹੜੇ ਤੁਸੀਂ ਸੁਣ ਰਹੇ ਹੋ, ਇਹਨਾਂ ਤੋਂ ਵੱਡੇ ਹੋਰ ਜਿਹੜੇ ਆ ਉਹ ਹਲੇ ਪਏ ਆ, ਪਰ ਉਹਨਾਂ ਦਾ ਹੁਣ ਇਹ ਇਹ ਗਵਰਨਮੈਂਟ ਦਾ ਇੱਕ ਟੈਕਟਿਕ ਹੁੰਦਾ ਹੈ ਕਿ ਡਿਲੇ ਕਰੀ ਜਾਓ, ਨਾ ਤਾਂ ਕਤਲ ਹੋਣ ਵਾਲੇ ਬਚਣ ਨਾ ਕਾਤਲ ਬਚਣ, ਅਤੇ ਉਹਦੇ ਨਾਲ ਫਿਰ ਜਿਹੜੀ ਉਹ ਜਿਹੜੀ ਜਿਹੜਾ ਤੁਸੀਂ ਮੁੱਦਾ ਉਹ ਗਾਇਬ ਕਰ ਸਕਦੇ ਹੋ।
ਹੂੰ। ਵੱਡੇ ਹੋਣਗੇ, ਹਾਂਜੀ। ਹੂੰ ਹੂੰ ਕਾਤਲ ਬਚਣ। ਹਾਂਜੀ।
ਪਰ ਗੱਲ ਇਹ ਹੈ ਕਿ ਜਿਹੜੀ ਸ਼ਮਸ਼ਾਨ ਦੀ ਸ਼ਾਂਤੀ ਹੁੰਦੀ ਹੈ, ਉਹ ਸ਼ਾਂਤੀ ਨਹੀਂ ਹੁੰਦੀ।
ਨਹੀਂ ਹੁੰਦੀ, ਬਿਲਕੁਲ ਸਹੀ।
ਅਸੀਂ ਸ਼ਮਸ਼ਾਨ ਘਾਟ ਦੀ ਸ਼ਾਂਤੀ ਨਹੀਂ ਚਾਹੁੰਦੇ ਪੰਜਾਬ ਦੇ ਵਿੱਚ।
ਜੀ, ਬਿਲਕੁਲ ਸਹੀ।
ਅੱਜ ਤੱਕ ਵੀ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਹੈ ਉਹ ਸ਼ਮਸ਼ਾਨ ਘਾਟ ਦੀ ਸ਼ਾਂਤੀ ਹੈ।
ਹੂੰ।
ਚਾਹੇ ਪਹਿਲਾਂ ਸਾਡੇ ਜਿਹੜੀ ਜਵਾਨੀ ਹੈ ਉਹ ਪੁਲਿਸ ਨੇ ਮਾਰਤੀ, ਸਰਕਾਰ ਨੇ ਮਾਰਤੀ, ਉਸ ਤੋਂ ਬਾਅਦ ਡਰੱਗ ਜਿਹੜੇ ਸੁੱਟ ਕੇ ਉਹ ਮਾਰੀ ਹੈ, ਅੱਜ ਫਿਰ ਗੈਂਗ ਵਾਰਾਂ ਜਿਹੜੀਆਂ ਉੱਥੇ ਸ਼ੁਰੂ ਹੋ ਗਈਆਂ।
ਹਾਂਜੀ। ਉਹ ਤੋਂ ਬਾਅਦ ਡਰੱਗ, ਡਰੱਗ, ਬਿਲਕੁਲ। ਹੂੰ। ਸ਼ੁਰੂ ਹੋ ਗਿਆ।
ਸੋ ਇਹ ਜਿਹੜਾ ਪੈਟਰਨ ਹੈ ਇਹ ਖਤਮ ਨਹੀਂ ਹੋ ਰਿਹਾ, ਬ੍ਰੇਕ ਨਹੀਂ ਹੋ ਰਿਹਾ। ਕਿ ਇੱਕ ਖੁਸ਼ਹਾਲ ਸੁਸਾਇਟੀ ਦਾ ਇਹ ਰੂਪ ਨਹੀਂ ਗਾ, ਇਹ ਬਣ ਹੀ ਨਹੀਂ ਸਕਦਾ।
ਹਾਂਜੀ ਜੀ, ਬਿਲਕੁਲ
ਸੋ ਜਿੰਨੀ ਦੇਰ ਤੱਕ ਅਸੀਂ ਐਡਰੈਸ ਨਹੀਂ ਕਰਦੇ ਪ੍ਰੋਬਲਮ ਨੂੰ, ਉਨੀ ਦੇਰ ਤੱਕ ਅਸੀਂ ਇਸ ਚੀਜ਼ ਚੋਂ ਨਿਕਲ ਨਹੀਂ ਸਕਣਾ।
ਬਿਲਕੁਲ। ਤੇ ਦੂਜੀ ਗੱਲ ਇਹ ਵੀ ਹੈ, ਜਸਟਿਸ ਦੀ ਤੁਸੀਂ ਗੱਲ ਕੀਤੀ ਹੈ, ਡਿਲੇ ਦੀ, ਅੰਗਰੇਜ਼ੀ ਦਾ ਕੋਟ ਵੀ ਹੈ ਨਾ, ਜਸਟਿਸ ਡਿਲੇਡ ਜਸਟਿਸ ਡਿਨਾਈਡ। ਮਤਲਬ ਅ, ਬਾਅਦ ਦੇ ਵਿੱਚ ਕੀਤਾ ਗਿਆ ਜਾਂ ਕੁਝ ਸਮੇਂ ਬਾਅਦ ਕੀਤਾ ਗਿਆ ਇਨਸਾਫ ਵੀ ਨਾ ਦੇਣ ਦੇ ਬਰਾਬਰ ਹੈ।
ਹਾਂਜੀ,
ਸੋ ਬਹੁਤ ਬਹੁਤ ਧੰਨਵਾਦ ਨਵਕਿਰਨ ਕੌਰ ਖਾਲੜਾ ਜੀ, ਤੁਸੀਂ ਸਾਡੇ ਨਾਲ ਜੁੜੇ, ਗੱਲਬਾਤ ਕੀਤੀ।
Thank you ਜੀ, thank you. ਸਾਰੀ ਸੰਗਤ ਦਾ thank ਧੰਨਵਾਦ ਜੀ ਜਿਨ੍ਹਾਂ ਨੇ ਅੱਜ ਇੱਥੇ ਪਹੁੰਚੇ ਵੀ, ਪਰ ਜਿਨ੍ਹਾਂ ਨੇ ਚਾਹੇ ਉਹਨਾਂ ਦੇ ਨਾਮ ਅੱਗੇ ਆਏ ਜਾਂ ਨਹੀਂ ਆਏ, ਪਰ ਜਿਨ੍ਹਾਂ ਦੀ ਵੀ ਕੰਟਰੀਬਿਊਸ਼ਨ ਹੈ ਸਕੂਲ ਦੇ ਵਿੱਚ, ਪਾਰਕ ਦੇ ਵਿੱਚ, ਅਸੀਂ ਹਮੇਸ਼ਾ ਰਿਣੀ ਰਵਾਂਗੇ ਉਹਨਾਂ ਸਾਰਿਆਂ ਦਾ।
ਜੀ ਜੀ
ਅਤੇ ਮੈਂ ਕਹੂੰਗੀ ਕਿ ਸਾਨੂੰ ਮੈਂ ਇੱਕ ਓਬਲੀਗੇਸ਼ਨ ਵੀ ਬਣ ਗਈ ਹੁਣ ਸਾਰੀ ਸਿੱਖ ਕਮਿਊਨਿਟੀ ਦੀ ਵਰਲਡ ਵਾਈਡ ਕਿ ਫਰੈਜ਼ਨੋ ਨੇ ਇਹ ਨੰਬਰ ਲਿਆ ਹੈ ਅਤੇ ਸਾਡਾ ਫਰੈਜ਼ਨੋ ਪ੍ਰਤੀ ਜਿਹੜਾ ਹੈ ਇੱਕ ਰਿਸਪੋਂਸੀਬਿਲਟੀ ਹੈ।
ਹੂੰ ਹੂੰ ਜੀ
ਜਿਹੜੇ ਇੱਥੇ ਵੱਸਦੇ Punjabi ਨੇ, ਉਹਨਾਂ ਦੀ ਤੁਹਾਡੇ ਤੁਹਾਡੇ ਉੱਤੇ ਹੁਣ ਜ਼ਿੰਮੇਵਾਰੀ ਹੈ ਕਿ ਤੁਸੀਂ ਇਸ ਸ਼ਹਿਰ ਦੇ ਵਧਣ ਫੁੱਲਣ ਅਤੇ ਪ੍ਰਫੁੱਲਤ ਹੋਣ ਦੇ ਵਿੱਚ ਆਪਦੇ ਯੋਗਦਾਨ ਜ਼ਰੂਰ ਪਾਓ।
ਹਾਂਜੀ, ਬਿਲਕੁਲ। ਹੂੰ
ਇਸ ਸ਼ਹਿਰ ਨੇ ਤੁਹਾਨੂੰ ਮਾਣ ਬਖਸ਼ਿਆ ਹੈ ਅਤੇ ਇਸ ਕਰਕੇ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਇਸ ਸ਼ਹਿਰ ਦਾ ਮਾਣ ਵਧਾਓ।
ਬਹੁਤ ਵੱਡਾ ਜੀ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਆਪਣੇ ਨਾਲ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਸੁਪੁੱਤਰੀ ਅ, ਨਵਕਿਰਨ ਕੌਰ ਖਾਲੜਾ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਸਮੇਂ ਕਿਸ ਤਰੀਕੇ ਦੇ ਨਾਲ ਉਹ ਚੀਜ਼ਾਂ ਨੂੰ ਦੇਖਦੇ ਨੇ। ਬਹੁਤ ਵੱਡਾ ਮਾਣ ਅੱਜ ਉਹਨਾਂ ਨੂੰ ਰੁਤਬਾ ਜਿਹੜਾ ਉਹ ਹਾਸਲ ਹੋਇਆ। ਸਾਨੂੰ ਲੋੜ ਹੈ ਕਿ ਅੱਗੇ ਵੀ ਜਿਹੜੀਆਂ ਉਹਨਾਂ ਦੇ ਪਾਏ ਪੂਰਨੇ ਆ, ਉਹਨਾਂ ਦੇ ਉੱਤੇ ਚੱਲ ਕੇ ਹਮੇਸ਼ਾ ਜਦੋਂ ਮਨੁੱਖਤਾ ਦੀ ਗੱਲ ਆਉਂਦੀ ਹੈ, ਸੱਚ ਦੀ ਗੱਲ ਆਉਂਦੀ ਹੈ, ਤੇ ਅਸੀਂ ਜੋ ਜਸਵੰਤ ਸਿੰਘ ਖਾਲੜਾ ਜੀ ਗੱਲਾਂ ਕਰਦੇ ਸੀ, ਉਹਨਾਂ ਗੱਲਾਂ ਉੱਤੇ ਪਹਿਰੇਦਾਰੀ ਕਰ ਸਕੀਏ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।